ਸਰ, ਐਸੇ ਕੀ ਕਾਰਨ ਆ ਗਏ ਨੇ, ਕੀ ਐਸੀ ਮਜਬੂਰੀਆਂ ਆ ਗਈਆਂ ਕਿ Petrol Pump ਬੰਦ ਕਰਨੇ ਪੈ ਗਏ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਅਗਸਤ 2017 ਤੋਂ ਸਾਡਾ ਡੀਲਰ ਕਮਿਸ਼ਨ ਵਧਾਇਆ ਨਹੀਂ ਗਿਆ। 7 ਸਾਲ ਸਾਡੇ ਨਾਲ ਗੱਲ ਹੀ ਨਹੀਂ ਕੀਤੀ ਗਈ। ਪੈਟਰੋਲੀਅਮ ਮੰਤਰੀ ਸਾਡੇ ਹਰਦੀਪ ਪੁਰੀ ਜੀ ਨੇ ਹੁਣੀ ਪਾਰਲੀਮੈਂਟ ਵਿੱਚ ਜੋ ਕੁਐਸਚਨ ਦਾ ਜਵਾਬ ਦਿੱਤਾ ਰਾਜ ਸਭਾ ਵਿੱਚ, ਉਹ ਚ ਨਾਲ ਸਾਨੂੰ ਲੱਗਦਾ ਹੈ ਕਿ ਹਾਲੀ ਨਿਕਟ ਫਿਊਚਰ ਵਿੱਚ ਸਾਨੂੰ ਕੋਈ ਉਮੀਦ ਨਹੀਂ ਲੱਗ ਰਹੀ ਕਿ ਸਾਡਾ ਕਮਿਸ਼ਨ ਜਲਦੀ ਵਧਣ ਦੀ ਉਮੀਦ ਹੈਗੀ। ਫਿਰ ਉਹਨਾਂ ਨੇ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ। ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ ਲਗਾਤਾਰ ਸਾਡੀ ਕੰਪਨੀਆਂ ਦੇ ਨਾਲ ਮੀਟਿੰਗਾਂ ਬਰਾਬਰ ਚੱਲਦੀ ਰਹੀਆਂ। ਉਹ ਸਾਨੂੰ ਆਸ਼ਵਾਸਨ ਦਿੰਦੇ ਰਹੇ ਕਿ ਅਸੀਂ ਤੁਹਾਡਾ ਕਮਿਸ਼ਨ ਬਹੁਤ ਜਲਦੀ ਵਧਾ ਰਹੇ ਹਾਂ, ਅਸੀਂ ਕੈਲਕੂਲੇਸ਼ਨ ਕਰ ਰਹੇ ਹਾਂ। ਅਸੀਂ ਹੁਣ ਕੀ ਕਰੀਏ? ਅਸੀਂ ਕਿਹਾ ਕਿ ਹੋਰ ਕੁਝ ਨਹੀਂ ਕਰ ਸਕਦੇ ਤੇ ਅਸੀਂ ਆਪਣੇ ਖਰਚੇ ਘਟਾ ਸਕਦੇ। ਨੇ ਜਿਹੜੀ ਮੀਟਿੰਗ ਬੁਲਾਈ Ludhiana ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੀ, ਉਹ 'ਚ ਆਮ ਸਹਿਮਤੀ ਬਣੀ ਕਿ ਅਸੀਂ ਜੋ ਹੈਗਾ ਸੰਡੇ ਦੇ ਸੰਡੇ Petrol Pump ਬੰਦ ਰੱਖਾਂਗੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਵਨ ਬੇਰੀ। Petrol Pump ਹਫਤੇ 'ਚ ਰਹਿਣਗੇ ਬੰਦ। Petrol Pump association ਵੱਲੋਂ ਜਿਹੜਾ ਕਿ ਐਲਾਨ ਕੀਤਾ ਗਿਆ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਪੂਰੀਆਂ ਨਹੀਂ ਹੋਈਆਂ, ਜਾਂ ਜਿਹੜੇ ਕਿ ਸਾਡੇ ਟੈਕਸ, ਜਿਹੜੇ ਕਿ ਸਾਡੀ ਆਮਦਨੀ ਸੀ ਉਹ ਵਧਾਈ ਨਹੀਂ ਗਈ ਸਰਕਾਰ ਦੇ ਵੱਲੋਂ। ਕਿਉਂ ਨਹੀਂ ਵਧਾਈ ਗਈ ਸੀ? ਕੀ ਐਸੇ ਕਾਰਨ ਨੇ Petrol Pump ਬੰਦ ਰਹਿਣ ਦੇ? ਮੇਰੇ ਨਾਲ ਜੁੜ ਚੁੱਕੇ ਨੇ ਗਾਂਧੀ ਸਰ। ਸਰ, ਐਸੇ ਕੀ ਕਾਰਨ ਆ ਗਏ ਨੇ, ਕੀ ਐਸੀ ਮਜਬੂਰੀਆਂ ਆ ਗਈਆਂ ਕਿ Petrol Pump ਬੰਦ ਕਰਨੇ ਪੈ ਗਏ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਅਗਸਤ 2017 ਤੋਂ ਸਾਡਾ ਡੀਲਰ ਕਮਿਸ਼ਨ ਵਧਾਇਆ ਨਹੀਂ ਗਿਆ ਔਰ ਪਹਿਲੇ ਤੇ 7 ਸਾਲ ਸਾਡੇ ਨਾਲ ਗੱਲ ਹੀ ਨਹੀਂ ਕੀਤੀ ਗਈ। 18 ਜਨਵਰੀ 2024 ਤੋਂ ਜਦੋਂ ਅਸੀਂ ਵਿਗਿਆਪਨ ਦਿੱਤਾ 17-18 ਸਟੇਟਾਂ ਵਿੱਚ ਕਿ ਸਾਡੇ ਡੀਲਰ ਕਮਿਸ਼ਨ ਉੱਤੇ ਵਿਚਾਰ ਕੀਤਾ ਜਾਵੇ, ਫਿਰ ਉਹਨਾਂ ਨੇ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ। ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ ਲਗਾਤਾਰ ਸਾਡੀ ਕੰਪਨੀਆਂ ਦੇ ਨਾਲ ਅੰਡਰ ਸੈਕਟਰੀ, ਮੰਤਰੀ ਸਾਹਿਬ ਦੇ ਅੰਡਰ ਸੈਕਟਰੀ ਦੇ ਨਾਲ ਮੀਟਿੰਗਾਂ ਬਰਾਬਰ ਚੱਲਦੀ ਰਹੀਆਂ। ਉਹ ਸਾਨੂੰ ਆਸ਼ਵਾਸਨ ਦਿੰਦੇ ਰਹੇ ਕਿ ਅਸੀਂ ਤੁਹਾਡਾ ਕਮਿਸ਼ਨ ਬਹੁਤ ਜਲਦੀ ਵਧਾ ਰਹੇ ਹਾਂ, ਅਸੀਂ ਕੈਲਕੂਲੇਸ਼ਨ ਕਰ ਰਹੇ ਹਾਂ, ਤੇ ਅਸੀਂ ਉਹਨਾਂ ਦੇ ਵਿਸ਼ਵਾਸ ਦੇ ਉੱਪਰ ਹਾਲੇ ਤੱਕ ਚੱਲਦੇ ਆਏ। ਪਰ ਜਿਹੜਾ ਹੁਣੀ ਮਾਨਨੀय ਪੈਟਰੋਲੀਅਮ ਮੰਤਰੀ ਸਾਡੇ ਹਰਦੀਪ ਪੁਰੀ ਜੀ ਨੇ ਹੁਣੀ ਪਾਰਲੀਮੈਂਟ ਵਿੱਚ ਜੋ ਕੁਐਸਚਨ ਦਾ ਜਵਾਬ ਦਿੱਤਾ ਰਾਜ ਸਭਾ ਵਿੱਚ, ਉਹ ਚ ਨਾਲ ਸਾਨੂੰ ਲੱਗਦਾ ਹੈ ਕਿ ਹਾਲੀ ਨਿਕਟ ਫਿਊਚਰ ਵਿੱਚ ਸਾਨੂੰ ਕੋਈ ਉਮੀਦ ਨਹੀਂ ਲੱਗ ਰਹੀ ਕਿ ਸਾਡਾ ਕਮਿਸ਼ਨ ਜਲਦੀ ਵਧਣ ਦੀ ਉਮੀਦ ਹੈਗੀ ਹੈ। ਅਸੀਂ ਹੁਣ ਕੀ ਕਰੀਏ? ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗਾ। ਅਸੀਂ ਕਿਹਾ ਕਿ ਹੋਰ ਕੁਝ ਨਹੀਂ ਕਰ ਸਕਦੇ ਤੇ ਅਸੀਂ ਆਪਣੇ ਖਰਚੇ ਘਟਾ ਸਕਦੇ ਹਾਂ। ਖਰਚੇ ਘਟਾਉਣ ਵਾਸਤੇ ਜੇਕਰ ਸਾਰੇ ਹੀ ਅਦਾਰੇ ਜਾਂ ਸਾਰੇ ਹੀ ਜੋ ਪ੍ਰਾਈਵੇਟ ਜੌਬ ਹੋਵੇ, ਗਵਰਨਮੈਂਟ ਜੌਬ ਹੋਵੇ ਜਾਂ ਕੋਈ ਵੀ ਹੋਵੇ, ਹਰ ਬੰਦਾ ਇੱਕ ਛੁੱਟੀ ਲੈਂਦਾ ਹੈ ਤੇ ਅਸੀਂ ਵੀ ਇੱਕ ਛੁੱਟੀ ਦੇ ਹੱਕਦਾਰ ਹਾਂ। ਤੇ ਇਸ ਵਾਸਤੇ ਅਸੀਂ ਆਪਣੀ ਜਿਹੜੀ ਮੀਟਿੰਗ ਬੁਲਾਈ Ludhiana ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੀ, ਉਹ 'ਚ ਆਮ ਸਹਿਮਤੀ ਬਣੀ ਕਿ ਅਸੀਂ ਜੋ ਹੈਗਾ ਸੰਡੇ ਦੇ ਸੰਡੇ Petrol Pump ਬੰਦ ਰੱਖਾਂਗੇ। ਪਰ ਹਾਲੀ ਅਸੀਂ ਇਹਦੀ ਕੋਈ ਡੇਟ ਅਨਾਉਂਸ ਨਹੀਂ ਕੀਤੀ। ਬਹੁਤ ਹੀ ਤੁਹਾਡੇ ਜਰੀਏ ਅਸੀਂ ਅਨਾਉਂਸ ਕਰ ਦਾਂਗੇ ਕਿ ਅਸੀਂ ਕਿਸ ਸੰਡੇ ਤੋਂ ਆਪਣੇ Petrol Pump ਇੱਕ ਦਿਨ ਵਾਸਤੇ, ਸੰਡੇ, ਹਫਤੇ 'ਚ ਇੱਕ ਦਿਨ ਅਸੀਂ ਬੰਦ ਕਰਾਂਗੇ।
ਜੀ ਸਰ, ਜਿਵੇਂ ਕਿ ਤੁਸੀਂ ਕਿਹਾ ਕਿ ਸੰਡੇ ਨੂੰ ਜਿਹੜਾ ਕੀ ਹੈ ਤੁਸੀਂ ਵੀ ਹੱਕਦਾਰ ਰੱਖਦੇ ਹੋ ਛੁੱਟੀ ਦਾ, ਤੇ ਪਰ ਸਰ ਜੇਕਰ Petrol Pump ਬੰਦ ਹੋ ਗਏ ਤੇ ਫਿਰ ਤਾਂ ਲੋਕਾਂ ਨੂੰ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ ਬਹੁਤ ਜ਼ਿਆਦਾ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ।
ਜੀ।
ਪਿੱਛੇ ਸਟੇਟ ਬੈਂਕਾਂ ਦਾ ਇੱਕ ਸਟ੍ਰਾਈਕ ਦਾ ਬੜਾ ਪੰਗਾ ਚੱਲਿਆ ਸੀ ਕਿ ਜਦੋਂ ਸੈਟਰਡੇ ਬੰਦ ਕਰਨਾ ਸੀ, ਕਿਤਨਾ ਹਾਹਾਕਾਰ ਮਚਿਆ ਸੀ ਕਿ ਸੈਟਰਡੇ ਨੂੰ ਬੰਦ ਹੋ ਜਾਏਗਾ, ਕਿਵੇਂ ਕੰਮ ਚੱਲੂਗਾ, ਕੀ ਹੋਊਗਾ। ਅੱਜ ਦੂਸਰਾ ਔਰ ਚੌਥਾ ਸੈਟਰਡੇ ਬੰਦ ਹੋ ਰਿਹਾ ਨਾ, ਕਸਟਮਰ ਤਿਆਰ ਹੋ ਗਿਆ ਨਾ, ਪ੍ਰਿਪਰੇਸ਼ਨ ਹੋ ਗਈ ਨਾ, ਮੈਨੇਜ ਕਰਦੇ ਆ ਨਾ। ਹੁਣ ਅਸੀਂ ਵੀ ਬਿਜ਼ਨਸ ਹੈਗੀ ਹੈ, ਜੋ ਸਾਨੂੰ ਕੈਸ਼ ਜਮ੍ਹਾਂ ਕਰਾਉਣਾ ਪੈਂਦਾ ਹੈ, ਉਹ ਅਸੀਂ ਸੈਟਰਡੇ ਨੂੰ ਕਰਾ ਲੈਂਦੇ ਆ ਨਾ। ਤੇ ਇੱਕ ਨਹੀਂ ਸਾਡੇ ਕਸਟਮਰ, ਜਿਹੜੇ ਕਸਟਮਰ ਹੈਗੇ ਸਾਡੇ, ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਪਰ ਤੁਹਾਡੇ ਕੋਲ ਅਸੀਂ ਸਪੋਰਟ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ ਖੜੇ ਹੋ ਕੇ ਇਸ ਮੁਹਿੰਮ ਵਿੱਚ ਸਾਡਾ ਸਾਥ ਦਿਓ। ਔਰ ਰਹੀ ਗੱਲ ਤੁਹਾਡੀ ਐਮਰਜੈਂਸੀ ਸਰਵਿਸਿਜ਼ ਦੀਆਂ, ਚਾਹੇ ਉਹ ਐਡਮਿਨਿਸਟ੍ਰੇਸ਼ਨ ਦੀ ਕੋਈ ਪ੍ਰੋਬਲਮ ਆਵੇ ਜਾਂ ਕਿਸੇ ਐਂਬੂਲੈਂਸ ਦੀ ਕੋਈ ਪ੍ਰੋਬਲਮ ਆਵੇ ਜਾਂ ਕਿਸੇ ਐਮਰਜੈਂਸੀ ਸਰਵਿਸਿਜ਼ ਕਿਸੇ ਨੂੰ ਚਾਹੀਦੀ ਹੈ, ਅਸੀਂ ਉਸ ਦੇ ਵਾਸਤੇ ਹਮੇਸ਼ਾ ਤਿਆਰ ਹਾਂ। ਉਹ ਕਿਸੇ ਵੀ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗੇ।
ਸਰ, ਜਿਵੇਂ ਕਿ ਕਮਿਸ਼ਨ ਦੀ ਜੇ ਤੁਸੀਂ ਗੱਲ ਕੀਤੀ ਹੈ, ਕਮਿਸ਼ਨ ਨੂੰ ਲੈ ਕੇ ਕਿਹੜੇ ਕਿਹੜੇ ਸਰਕਾਰ ਨੇ ਵਾਅਦੇ ਕੀਤੇ ਸੀਗੇ, ਤਾਂ ਜਿਹੜੇ ਕਿ 7 ਸਾਲ ਤੋਂ ਕਮਿਸ਼ਨ ਨਹੀਂ ਵਧੀ ਗਈ?
ਦੇਖੋ, ਹੁਣ ਇਹ ਤੇ ਹੁਣ ਕਾਰਨ ਹੈ, ਕੰਪਨੀਆਂ ਹੀ ਜਾਣਨ ਕਿ ਕਿਉਂ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਪੁੱਛਦੇ ਰਹਿੰਦੇ ਹਾਂ ਕਿ ਸਾਨੂੰ ਬ੍ਰੇਕਅਪ ਦੇ ਦਿਓ, ਸਾਨੂੰ ਬ੍ਰੇਕਅਪ ਵੀ ਨਹੀਂ ਦਿੰਦੇ। ਜਿਹੜਾ ਸਾਡਾ ਹੁਣ ਮੰਤਰੀ ਸਾਹਿਬ ਕਹਿੰਦੇ ਨੇ ਕਿ ਤੁਹਾਡੇ ਸੁਪਰੀਮ ਕੋਰਟ ਵਿੱਚ ਕੇਸ ਚੱਲਦਾ ਪਿਆ ਹੈ, ਉਹ ਕੇਸ ਸਾਡੇ ਡੀਲਰ ਮਾਰਜਨ ਉੱਤੇ ਨਹੀਂ ਦਿੱਤਾ, ਨਹੀਂ ਹੈਗਾ। ਸਾਡੀ ਆਇਲ ਕੰਪਨੀਜ਼, OMCs ਜਿਹਨੂੰ ਕਹਿੰਦੇ ਆਪਾਂ, ਆਇਲ ਮਾਰਕੀਟਿੰਗ ਕੰਪਨੀਜ਼ ਨੇ ਸੁਪਰੀਮ ਕੋਰਟ ਵਿੱਚ ਆਪਣਾ ਰਿਪਲਾਈ ਫਾਈਲ ਕੀਤਾ ਹੋਇਆ ਹੈ। ਉਹਨਾਂ ਨੇ ਪੰਜ ਸੱਤ ਜਗ੍ਹਾ ਇਹ ਚੀਜ਼ ਨੂੰ ਕਲੀਅਰ ਲਿਖਿਆ ਹੋਇਆ ਹੈ ਕਿ ਇਹ ਜਿਹੜੀ ਕੇਸ ਹੈਗਾ, ਇਹਦੇ ਵਿੱਚ ਡੀਲਰ ਮਾਰਜਨ ਦਾ ਕੋਈ ਜ਼ਿਕਰ ਨਹੀਂ ਹੈਗਾ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਰਫਤ ਕਿ ਸਾਡੇ ਡੀਲਰ ਕਮਿਸ਼ਨ ਜੋ 2017 ਤੋਂ ਪੈਂਡਿੰਗ ਹੈਗੇ ਨੇ, ਜਲਦ ਤੋਂ ਜਲਦ ਤੋਂ ਜਲਦ ਵਧਾਏ ਜਾਣ। ਅਸੀਂ ਬਹੁਤ ਪ੍ਰੋਬਲਮ ਵਿੱਚ ਹੈਗੇ ਆ, ਖਾਸ ਕਰ ਛੋਟਾ ਡੀਲਰ ਬਹੁਤ ਦਿੱਕਤ ਵਿੱਚ ਹੈ, ਉਹ ਬਹੁਤ ਪ੍ਰੋਬਲਮ ਵਿੱਚ ਹੈਗਾ।
ਸਰ, ਰੇਟਾਂ 'ਚ ਵੀ ਵਾਧਾ ਕੀਤਾ ਗਿਆ, ਪੈਟਰੋਲ 'ਚ ਵੀ ਵਾਧਾ ਕੀਤਾ ਗਿਆ, ਡੀਜ਼ਲ 'ਚ ਵੀ ਵਾਧਾ ਕੀਤਾ ਗਿਆ। ਆਮ ਵਿਅਕਤੀ ਇੱਕ ਪਰੇਸ਼ਾਨ ਦਿਖਦਾ ਹੋਇਆ ਨਜ਼ਰ ਆਉਂਦਾ ਪਿਆ ਵਾ। ਕੀ ਇਹ ਰੇਟ ਪਿੱਛੋਂ ਵਧਾਏ ਜਾ ਰਹੇ ਹੈ, ਤੁਹਾਡੇ ਵੱਲੋਂ ਵਧਾਏ ਜਾ ਰਹੇ?
ਦੇਖੋ ਜੀ, ਇਹਦੇ 'ਚ ਸਾਡਾ ਕਦੇ ਵੀ ਕੋਈ ਕੰਟਰੋਲ ਨਹੀਂ ਹੁੰਦਾ।
ਜੀ।
ਜੋ ਵੀ ਰੇਟ ਹੈਗਾ, ਇਹ ਸੈਂਟਰਲ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਦੀ ਪਾਲਿਸੀ ਦੇ ਹਿਸਾਬ ਨਾਲ ਹੁੰਦਾ ਹੈ।
ਜੀ।
ਐਕਸਾਈਜ਼ ਡਿਊਟੀਜ਼ ਹੁੰਦੀਆਂ ਨੇ, ਵੈਟ ਹੁੰਦਾ ਹੈ, ਉਹ ਨਾਲ ਐਡ ਹੋ ਕੇ ਰੇਟ ਡਿਸਾਈਡ ਹੁੰਦਾ। ਉਹ ਰੇਟ ਸਾਡੇ ਕੋਲ ਇੱਕ ਪੈਸੇ ਦਾ ਵੀ ਪਲੱਸ ਮਾਈਨਸ ਕਰਨ ਦਾ ਸਾਡੇ ਕੋਲ ਕੋਈ ਸਿਸਟਮ ਨਹੀਂ ਹੈਗਾ ਕਿ ਅਸੀਂ ਰੇਟ ਆਪਣੀ ਤਰਫੋਂ ਕਰ ਸਕੀਏ।
ਜੀ।
ਔਰ ਰਹੀ ਗੱਲ ਦੂਜੀ ਕਿ ਜਿਤਨੇ ਵੀ ਸਾਡੇ ਰੇਟ ਨੂੰ ਲੈ ਕੇ ਅੱਜ ਤੁਸੀਂ ਦੇਖ ਲਓ, ਪਿਛਲੇ 7 ਸਾਲਾਂ ਵਿੱਚ ਪੈਟਰੋਲ ਦਾ ਰੇਟ ਜਿਹੜਾ 50-60 ਰੁਪਏ ਹੁੰਦਾ ਸੀ, ਅੱਜ 100 ਰੁਪਏ ਪਹੁੰਚ ਗਿਆ। ਜਿਹੜਾ 48 ਤੋਂ 52 ਰੁਪਏ ਦੇ ਵਿਚਕਾਰ ਡੀਜ਼ਲ ਹੁੰਦਾ ਸੀ, ਅੱਜ 90 ਰੁਪਏ ਪਹੁੰਚ ਗਿਆ। ਤੁਸੀਂ ਇਲੈਕਟ੍ਰਿਸਿਟੀ ਅੱਜ ਦੇਖ ਲਓ, ਕਿੱਥੋਂ ਤੋਂ ਕਿੱਥੋਂ ਪਹੁੰਚ ਗਈ, ਵੇਜਸ ਕਿੱਥੋਂ ਪਹੁੰਚ ਗਈਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵੀ ਹੈਗੀਆਂ ਨੇ ਸਾਡੇ ਪੰਪ ਤੇ, ਉਹ ਸਾਰੀਆਂ ਚੀਜ਼ਾਂ ਡਬਲ ਹੋ ਗਈਆਂ। ਅਸੀਂ ਉਸੇ ਮਾਰਜਨ ਤੇ ਕੰਮ ਕਰ ਰਹੇ ਹਾਂ ਜੋ ਪੋਸੀਬਲ ਨਹੀਂ ਹੈਗਾ। ਇਹ ਸਰਕਾਰਾਂ ਨੂੰ ਵਿਚਾਰ ਕਰਨਾ ਚਾਹੀਦਾ ਹੈ, ਸੀਰੀਅਸਲੀ ਵਿਚਾਰ ਕਰਨਾ ਚਾਹੀਦਾ ਹੈ ਔਰ ਕਰਕੇ ਜਲਦ ਤੋਂ ਜਲਦ ਸਾਨੂੰ ਇਹਦੇ ਵਿੱਚ ਰਿਆਇਤ ਦੇਣੀ ਚਾਹੀਦੀ ਹੈ।
ਸਰ, ਪਿਛਲੇ ਕਾਲ ਆਈ ਸੀਗੀ ਇੱਕ ਹਰਿਆਣਾ ਦੇ ਵੱਲੋਂ ਕਿ Petrol Pump ਜਿਹੜੇ ਕਿ ਇਹ ਬੰਦ ਕੀਤੇ ਜਾਣ। ਉਹ ਇੱਕ ਵਾਰੀ ਮੀਟਿੰਗ ਵੀ ਹੋਈ ਸੀ ਸਤਲੁਜ ਕਲੱਬ ਦੇ ਵਿੱਚ, ਪ੍ਰੈਸ ਕਾਨਫਰੰਸ ਵੀ ਹੋਈ ਸੀ, ਸਾਰੇ ਡੀਲਰਸ ਇਕੱਠੇ ਹੋਏ ਸੀਗੇ, ਪੈਟਰੋਲੀਅਮ ਐਸੋਸੀਏਸ਼ਨ ਇਕੱਠੇ ਹੋਈ ਸੀਗੀ, ਚੇਅਰਮੈਨ ਅਸ਼ੋਕ ਸਚਦੇਵਾ ਵੀ ਇਕੱਠੇ ਹੋਏ ਸੀਗੇ। ਉਦੋਂ ਵੀ ਮੀਟਿੰਗ ਕੀਤੀ ਗਈ ਸੀ, ਉਦੋਂ ਵੀ ਜਿਹੜਾ ਕਿ ਐਲਾਨ ਦਿੱਤਾ ਗਿਆ ਸੀ ਕਿ Petrol Pump ਜਿਹੜੇ ਕਿ ਇਹ ਬੰਦ ਰਹਿਣਗੇ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਇਹ ਗੱਲ ਤੁਸੀਂ ਜਿਹੜੀ ਮੀਟਿੰਗ ਹੈਗੀ ਹੈ, ਅਪ੍ਰੈਲ ਵਿੱਚ ਹੋਈ ਸੀ। ਅਪ੍ਰੈਲ ਮੀਟਿੰਗ ਵਿੱਚ ਜਦੋਂ ਇਹ ਮੁੱਦਾ ਹੋਇਆ ਸੀ ਤੇ ਉਸ ਟਾਈਮ ਹਰਿਆਣਾ ਨੇ ਕਾਲ ਦਿੱਤੀ ਸੀ ਬੰਦ ਦੀ। ਉਸੇ ਟਾਈਮ ਅੰਡਰ ਸੈਕਟਰੀ ਸਾਹਿਬ ਨੇ ਸਾਨੂੰ ਦਿੱਲੀ ਸੱਦਿਆ ਸੀ, ਸਾਡੇ ਐਸੋਸੀਏਸ਼ਨ ਨੂੰ ਸੱਦਿਆ ਸੀ ਤੇ ਨਾਲ ਦੇ ਨਾਲ ਸਾਡੀ ਕੰਪਨੀਆਂ ਨੂੰ ਵੀ ਸੱਦਿਆ ਸੀ ਕਿ ਤੁਸੀਂ ਇਹ ਕਿਸੇ ਤਰ੍ਹਾਂ ਇਲੈਕਸ਼ਨ ਨੂੰ ਟਪਾ ਲਓ ਔਰ ਸਾਨੂੰ ਬਹੁਤ ਖੇਦ ਹੈਗਾ ਕਿ ਅਸੀਂ 2017 ਤੋਂ ਤੁਹਾਡਾ ਕਮਿਸ਼ਨ ਨਹੀਂ ਵਧਾ ਸਕੇ, ਇਹ ਬਹੁਤ ਖੇਦ ਦੀ ਗੱਲ ਹੈਗੀ ਹੈ। ਪਰ ਜਿਵੇਂ ਇਲੈਕਸ਼ਨ ਖਤਮ ਹੋਣਗੇ, ਅਸੀਂ 2 ਮਹੀਨਿਆਂ 'ਚ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਇਹ ਤੁਹਾਡਾ ਡੀਲਰ ਕਮਿਸ਼ਨ ਵਧਾਇਆ ਜਾਏਗਾ। ਪਰ ਅਸੀਂ ਉਸੇ ਆਸ਼ਵਾਸਨ ਤੇ ਚਲੇ ਆ ਰਹੇ ਸੀ ਔਰ ਉਸੇ ਆਸ਼ਵਾਸਨ ਤੇ ਅਸੀਂ ਹਰਿਆਣਾ ਨੂੰ ਵੀ ਇਹ ਵਿਸ਼ਵਾਸ ਦਿਲਾਇਆ ਕਿ ਭਾਈ ਸਾਹਿਬ, ਤੁਸੀਂ ਇਹ ਸਟ੍ਰਾਈਕ ਵਾਪਸ ਲੈ ਲਓ ਔਰ ਸਰਕਾਰ, ਜਦੋਂ ਵੀ ਇਹ ਸਰਕਾਰ, ਨਈ ਸਰਕਾਰ ਆਏਗੀ, 2 ਮਹੀਨਿਆਂ ਦੇ ਅੰਦਰ ਅੰਦਰ ਸਾਡਾ ਕਮਿਸ਼ਨ ਵਧਾਇਆ ਜਾਏਗਾ। ਪਰ ਜੋ ਮੰਤਰੀ ਸਾਹਿਬ ਦੇ ਬਿਆਨ ਦੇ ਬਾਅਦ ਜੋ ਹੁਣ ਸਾਨੂੰ ਉਮੀਦਾਂ ਘੱਟ ਲੱਗ ਰਹੀਆਂ ਨੇ, ਇਸ ਕਰਕੇ ਅਸੀਂ ਹੁਣ ਆਪਣੇ ਖਰਚੇ ਘਟਾਉਣ ਵਾਸਤੇ ਮਹੀਨੇ ਦੀ ਚਾਰ ਛੁੱਟੀਆਂ ਸੰਡੇ ਨੂੰ ਅਸੀਂ ਬੰਦ ਰੱਖਾਂਗੇ। ਹਾਲੀ ਅਸੀਂ ਸੰਡੇ ਕਿਹੜੇ ਸੰਡੇ ਤੋਂ ਜਾਵਾਂਗੇ, ਇਹ ਹਾਲੀ ਡਿਸਾਈਡ ਨਹੀਂ ਕੀਤਾ। ਜਿਵੇਂ ਵੀ ਡਿਸਾਈਡ ਕਰਾਂਗੇ, ਤੁਹਾਨੂੰ ਅਵਗਤ ਕਰਾ ਦਿੱਤਾ ਜਾਊਗਾ।
ਪਰ 7 ਸਾਲ, 7 ਸਾਲ ਥੋੜ੍ਹੇ ਨਹੀਂ ਹੁੰਦੇ। ਕਮਿਸ਼ਨ ਕਿਉਂ ਨਹੀਂ ਵਧਾਈ ਗਈ? ਤੇ ਕਿੰਨੀਆਂ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਸਰਕਾਰਾਂ ਨਾਲ ਬੈਠ ਕੇ, ਤੇ ਕਿੰਨੇ ਕਿੰਨੇ ਵਾਅਦੇ ਕੀਤੇ ਗਏ ਉਹਨਾਂ ਦੇ, ਤੇ ਕਿਹੜੇ ਕਿਹੜੇ ਸਟ੍ਰਾਈਕਾਂ ਤੁਸੀਂ ਰੱਦ ਕੀਤੀਆਂ ਗਈਆਂ ਉਹਨਾਂ ਦੇ ਕਹਿਣ ਤੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲੇ ਵੀ ਹੁਣੀ ਦੱਸਿਆ ਹੈ, 18 ਜਨਵਰੀ 2024 ਤੋਂ ਇਹ ਸਿਲਸਿਲਾ ਸ਼ੁਰੂ ਹੋਇਆ, ਜਦੋਂ ਅਸੀਂ ਗਿਆਪਨ ਦਿੱਤਾ। ਉਹਦੇ ਬਾਅਦ ਲਗਾਤਾਰ ਹਰ ਮਹੀਨੇ ਸਾਡੀ OMC ਦੇ ਨਾਲ ਮੀਟਿੰਗ ਹੁੰਦੀ ਰਹੀ। ਫਰਵਰੀ 'ਚ ਮੀਟਿੰਗ ਹੋਈ, ਮਾਰਚ 'ਚ ਮੀਟਿੰਗ ਹੋਈ, ਅਪ੍ਰੈਲ 'ਚ ਮੀਟਿੰਗ ਹੋਈ, ਮਈ 'ਚ ਮੀਟਿੰਗ ਹੋਈ, ਜੂਨ 'ਚ ਮੀਟਿੰਗ ਹੋਈ। ਜੂਨ 29 ਦੇ ਬਾਅਦ ਸਾਡੀ ਕੋਈ ਮੀਟਿੰਗ ਨਹੀਂ ਹੋਈ, ਕੋਈ ਜੁਲਾਈ 'ਚ ਮੀਟਿੰਗ ਨਹੀਂ ਹੋਈ ਅਜੇ ਤੱਕ।
ਸਾਨੂੰ ਇਹੀ ਆਸ਼ਵਾਸਨ ਦਿੱਤਾ ਜਾ ਰਿਹਾ ਸੀ ਕਿ ਅਸੀਂ ਕੈਲਕੂਲੇਸ਼ਨ ਕਰ ਰਹੇ ਹਾਂ, ਤੁਹਾਨੂੰ ਜਲਦ ਹੀ ਅਵਗਤ ਕਰਾਇਆ ਜਾਏਗਾ ਕਿ ਅਸੀਂ ਕਮਿਸ਼ਨ ਵਧਾਉਣਾ ਹੈ। ਪਰ ਜਦੋਂ ਹੁਣ ਮੰਤਰੀ ਸਾਹਿਬ ਦਾ ਬਿਆਨ ਆਇਆ, ਉਹਦੇ ਨਾਲ ਸਾਨੂੰ ਇਹੀ ਲੱਗ ਰਿਹਾ ਹੈ ਕਿ ਹਾਲੇ ਨਿਕਟ ਭਵਿੱਖ 'ਚ ਕੋਈ ਰਾਹਤ ਮਿਲਣ ਦੀ ਉਮੀਦ ਨਹੀਂ ਲੱਗ ਰਹੀ। ਇਸ ਕਰਕੇ ਸਾਨੂੰ ਮਜਬੂਰਨ ਇਹ ਕਦਮ ਚੁੱਕਣਾ ਪੈ ਰਿਹਾ।
ਸਰ, ਇੱਕ ਕੇਸ ਵੀ ਤਾਂ ਇਹਨਾਂ ਪੈਟਰੋਲ ਐਸੋਸੀਏਸ਼ਨ ਵੱਲੋਂ ਲਾਇਆ ਗਿਆ ਸੀਗਾ, ਪਰ ਉਹ ਕੇਸ ਕਹਿੰਦੇ ਕਿ ਜਿੱਤ ਲਿੱਤਾ ਜਾਂ ਹਾਸਲ ਕਰ ਲਿੱਤਾ ਗਿਆ, ਪਰ ਫਿਰ ਵੀ ਜਿਹੜਾ ਕੀ ਹੈ ਉਹਦੇ ਵਿੱਚੋਂ ਕੁਝ ਇੱਦਾਂ ਦੀ ਗੱਲਬਾਤ ਹੋਈ ਸੀਗੀ?
ਦੇਖੋ ਜੀ, ਸਿੰਗਲ ਬੈਂਚ ਜਾਂ ਹਾਈ ਕੋਰਟ ਨੇ ਫੈਸਲਾ ਸਾਡੇ ਹੱਕ 'ਚ ਦਿੱਤਾ ਸੀ। ਡਬਲ ਬੈਂਚ 'ਚ ਉਹਨਾਂ ਨੇ ਸਰਕਾਰ ਦੇ ਹੱਕ 'ਚ ਫੈਸਲਾ ਦਿੱਤਾ ਸੀ। ਅਸੀਂ ਫਿਰ ਸੁਪਰੀਮ ਕੋਰਟ ਗਏ ਹਾਂ। ਸੁਪਰੀਮ ਕੋਰਟ 'ਚ ਉਹ ਮਸਲਾ ਡੀਲਰ ਕਮਿਸ਼ਨ ਦੇ ਨਾਲ ਨਹੀਂ ਹੈਗਾ, ਉਹ ਮਸਲਾ ਹੈਗਾ ਐਮਡੀਜੀ ਦੇ ਅਗੇਂਸਟ। ਸਾਡੇ ਉਹਦੇ ਅੰਦਰ ਕੋਈ ਕਲੌਜ਼ ਸੀ ਜਿਸ 'ਚ ਸਾਨੂੰ ਉਹ 'ਚ ਲੱਗ ਰਿਹਾ ਸੀ ਕਿ ਸਾਨੂੰ ਗੱਲ ਸੁਣੀ ਜਾਵੇ। ਜਦੋਂ ਕੰਪਨੀਆਂ ਨੇ ਜਾਂ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ, ਫਿਰ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਪਰ ਉਸ ਕੇਸ ਦਾ ਸਾਡੇ ਡੀਲਰ ਮਾਰਜਨ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ।
ਜੀ ਸਰ, ਹੋਰ ਹੁਣ ਮੀਟਿੰਗ ਹੋਈ ਹੈ ਸਤਲੁਜ ਕਲੱਬ ਦੇ ਵਿੱਚ, ਕੱਲ ਪਰਸੋਂ ਮੀਟਿੰਗ ਹੋਈ ਆ, ਉਹਦੇ ਵਿੱਚ ਕੀ ਕਿਹਾ ਗਿਆ ਵਾ ਤੇ ਕਿਹੜੇ ਕਿਹੜੇ ਨਤੀਜੇ ਆਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਤੀਜੇ ਹੋਣਗੇ?
ਦੇਖੋ ਜੀ, ਜਿਹੜੇ ਹੁਣੀ ਅਸੀਂ ਮੀਟਿੰਗ ਕੀਤੀ ਹੈ, 2-4 ਦਿਨ ਪਹਿਲੇ ਜਿਹੜੀ ਮੀਟਿੰਗ ਸਤਲੁਜ ਕਲੱਬ 'ਤੇ ਹੋਈ ਹੈ, ਉਸ ਮੀਟਿੰਗ ਵਿੱਚ ਅਸੀਂ ਸਾਰੇ ਡੀਲਰ ਭਰਾਵਾਂ ਨੇ ਆਪਸ 'ਚ ਸਹਿਮਤੀ ਦਿੱਤੀ ਹੈ ਕਿ ਹਰ ਸੰਡੇ ਨੂੰ ਅਸੀਂ ਪੰਪ ਬੰਦ ਰੱਖਾਂਗੇ, ਪਰ ਉਹ ਸੰਡੇ ਜਿਹੜਾ ਹੈਗਾ, ਇਸ ਤੋਂ ਪਹਿਲੇ ਅਸੀਂ ਆਪਣੇ ਕਸਟਮਰ ਨੂੰ ਔਰ ਆਪਣੇ ਡੀਲਰਾਂ ਨੂੰ ਸਾਰਿਆਂ ਨੂੰ ਅਵਗਤ ਕਰਾ ਸਕੀਏ, ਐਡਮਿਨਿਸਟ੍ਰੇਸ਼ਨ ਨੂੰ ਦੱਸ ਸਕੀਏ ਕਿ ਅਸੀਂ ਇਸ ਸੰਡੇ ਤੋਂ ਆਪਾਂ ਜਾਣਾ ਚਾਹ ਰਹੇ ਹਾਂ।
ਠੀਕ ਹੈ ਸਰ, ਹੁਣ ਅਗਲੇ ਨਤੀਜੇ ਕੀ ਹੋਣਗੇ?
ਅਗਲੇ ਨਤੀਜੇ ਤੇ ਸਾਡਾ ਤੇ ਕੁਝ ਨਹੀਂ ਹੈਗਾ, ਇਹ ਤੇ ਸਰਕਾਰਾਂ ਉੱਪਰ ਡਿਪੈਂਡ ਕਰਦਾ ਹੈ ਕਿ ਉਹ ਕਿਹੜੇ ਨਤੀਜੇ ਚਾਹੁੰਦੇ ਨੇ। ਅਸੀਂ ਤੇ ਸਹਿਯੋਗ ਦੇਣ ਨੂੰ ਤਿਆਰ ਹੈ, ਅੱਜ ਵੀ ਦੇਣ ਨੂੰ ਤਿਆਰ ਹੈ, ਕੱਲ੍ਹ ਵੀ ਦੇਣ ਨੂੰ ਤਿਆਰ ਹੈ। ਉਹ ਜਦੋਂ ਚਾਹਣਗੇ, ਅਸੀਂ ਇਸ ਚੀਜ਼ ਨੂੰ ਖਤਮ ਕਰ ਲਾਂਗੇ।
ਤੋ ਬਿਲਕੁਲ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੈਟਰੋਲ ਪੰਪ ਬੰਦ ਰਹਿਣਗੇ ਜਾਂ ਖੁੱਲਣਗੇ?
ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੈਗਾ ਕਿ ਅਸੀਂ ਜਿਹੜਾ ਹੈਗਾ ਇੱਕ ਛੁੱਟੀ ਹਫਤੇ 'ਚ ਲੈਣਾ ਚਾਹੁੰਦੇ ਹਾਂ। ਉਹ ਹੁਣ ਕਿਹੜੇ ਹਫਤੇ ਤੋਂ ਅਸੀਂ ਜਾਵਾਂਗੇ, ਉਹ ਤੁਹਾਨੂੰ ਅਸੀਂ ਅਵਗਤ ਕਰਾ ਦਾਂਗੇ।
ਸੋ ਬਿਲਕੁਲ ਗੱਲਬਾਤ ਬਿਲਕੁਲ ਹੋਈ। ਗਾਂਧੀ ਜੀ ਨੇ, ਜੋ ਕਿ ਪੈਟਰੋਲ ਪੰਪ ਐਸੋਸੀਏਸ਼ਨ ਦੇ ਮੈਂਬਰ ਨੇ, ਉਹਨਾਂ ਨੇ ਸਾਫ਼ ਸਪਸ਼ਟੀ ਦੇ ਵਿੱਚ ਕਿਹਾ ਕਿ ਅਸੀਂ ਵੀ ਇੱਕ ਦਿਨ ਦੀ ਛੁੱਟੀ ਜਿਹੜੀ ਹੈ ਚਾਹੁੰਦੇ ਹਾਂ, ਪਰ ਜਿਹੜਾ ਕਿ ਇਹ ਮਸਲਾ ਕੀ ਹੈ, ਮਸਲਾ ਇਹ ਆ ਕਿ ਜਿਹੜਾ ਕਿ 7 ਤੋਂ 8 ਸਾਲ ਹੋ ਗਏ ਆ, ਜਿਹੜਾ ਕਿ ਸਾਡਾ ਕਮਿਸ਼ਨ ਹੀ ਨਹੀਂ ਵਧਾਈ ਗਈ ਹੈ। ਇਲੈਕਟ੍ਰਿਸਿਟੀ ਦਾ ਬਿੱਲ, ਜੋ ਵੀ ਖਰਚੇ ਹੁੰਦੇ ਨੇ ਉਹ ਵਧਾਏ, ਉਹ ਅਸੀਂ ਕਿੱਥੋਂ ਦਈਏ? ਸੋ ਬਿਲਕੁਲ ਇੱਕ ਸਰਕਾਰ ਦੇ ਨਾਲ ਗੱਲਬਾਤ ਵੀ ਚੱਲ ਰਹੀ ਹੈ, ਹਰ ਇੱਕ ਮੀਟਿੰਗ ਵੀ ਚੱਲਦੀ ਹੈ ਮਹੀਨੇ ਦੇ ਬਾਅਦ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਪੈਟਰੋਲ ਪੰਪ ਬੰਦ ਰਹਿਣਗੇ ਜਾਂ ਇੱਦਾਂ ਜਾਂ ਚੱਲਣਗੇ। ਜੇਕਰ ਕਿਸੇ ਨੂੰ ਐਮਰਜੈਂਸੀ ਹੋਵੇਗੀ ਤੇ ਪੈਟਰੋਲ ਪੰਪ ਪੈਟਰੋਲ ਮਿਲੇਗਾ ਕਿ ਨਹੀਂ ਮਿਲੇਗਾ, ਇਹਦੇ ਵਿੱਚ ਲੋਕਾਂ ਨੂੰ ਬੜੀਆਂ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਵਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਿਆ ਕਿ ਸਰਕਾਰਾਂ ਇਸ ਦਾ ਨਤੀਜਾ ਕੀ ਕਰਦੀਆਂ ਨੇ। ਜੁੜੇ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।